ਕਰਤਾ ਹੀ ਆ ਚੱਲ ਵੀਰ Indofarm. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਮਿੱਤਰੋ, ਅੱਜ ਆਪਾਂ ਇੱਕ ਟਰੈਕਟਰ ਦਿੱਤਾ ਜੀ Indofarm. ਤੇ ਟਰੈਕਟਰ ਹੈਗਾ ਬਾਈ ਵੈਸੇ ਸੈਕਿੰਡ ਹੈਂਡ ਹੈ ਜੀ ਇਹ। ਤੇ ਆਪਾਂ ਟਰੈਕਟਰ ਲੈਣਾ ਆਪਣੇ ਬਾਈ ਨੇ ਸਮਰਾਲੇ ਤੋਂ ਨਵਾਂ ਟਰੈਕਟਰ। ਇਹ ਅਸੀਂ ਬਾਈ ਨੂੰ, ਬਾਈ ਕਹਿੰਦੇ ਪੁਰਾਣਾ ਲੈਣਾ, ਚਲੋ ਬਾਕੀ ਤੁਹਾਨੂੰ ਬਾਈ ਨਾਲ ਮਿਲਾਉਂਦੇ ਆ। ਬਾਈ ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ ਬਾਈ?
ਬਹੁਤ ਵਧੀਆ।
ਤੇ ਬਾਈ ਨੇ ਆਪਣੇ ਨਾਲ YouTube ਤੋਂ ਵੀ ਜੁੜੇ ਹੋਏ ਨੇ। ਬਾਈ ਨਾਲ ਤਕਰੀਬਨ ਕਾਫੀ ਟਾਈਮ ਤੋਂ ਗੱਲਬਾਤ ਹੈ ਨਾ ਬਾਈ?
ਹਾਂਜੀ ਹਾਂ, ਬਿਲਕੁਲ ਜੀ।
ਤੇ ਬਾਈ ਕਹਿੰਦਾ ਵੀ ਟਰੈਕਟਰ ਆਪਾਂ ਨੇ ਖੇਤੀ ਸਟਾਰਟ ਕਰਨੀ ਹੈ, ਵੀ ਟਰੈਕਟਰ ਲੈਣਾ ਆਪਾਂ ਨੇ। ਰੇਂਜ ਵੀ ਬਾਈ ਦੀ ਤਕਰੀਬਨ ਇੰਨੀ ਕੁ ਸੀਗੀ 2-2.5 ਦੀ ਰੇਂਜ ਦੇ ਵਿੱਚ ਵਿੱਚ। ਤੇ ਬਾਈ ਨੇ ਹੋਰ ਵੀ ਟਰੈਕਟਰ ਆਪਣੇ ਕੋਲ ਸੀਗੇ ਖੜੇ। ਤੇ ਫਿਰ ਬਾਈ ਨੂੰ ਅਸੀਂ ਆਪੇ ਸਲਾਹ ਦਿੱਤੀ ਵੀ ਬਾਈ ਟਰੈਕਟਰ ਜਿਹੜਾ ਮਰਜ਼ੀ ਲੈ ਲਓ, ਵੀ ਸਾਡੇ ਕੋਲੋਂ ਜਿੱਥੋਂ ਮਰਜ਼ੀ ਲਓ, ਵੀ ਆਹ ਟਰੈਕਟਰ ਤੁਹਾਡੇ ਮਤਲਬ ਦਾ ਹੈ, ਪਾਵਰ ਵੀ ਬੜੀ ਹੈ, ਫੰਕਸ਼ਨ ਵੀ ਸਾਰੇ ਹੀ ਨੇ, ਵੀ ਤੁਹਾਡਾ ਟਰੈਕਟਰ ਕੰਮ ਦਊਗਾ। ਇਦਾਂ ਹੀ ਬਾਈ ਗੱਲ?
ਇਦਾਂ ਹੀ ਆ ਜੀ, ਬਿਲਕੁਲ। ਬਹੁਤ ਵਧੀਆ ਸਾਡਾ ਸੌਦਾ ਹੋਇਆ।
ਠੀਕ ਹੈ ਜੀ, ਠੀਕ ਹੈ ਜੀ,
ਟਰੈਕਟਰ ਵੀ ਵਧੀਆ ਦਿੱਤਾ ਵੀਰ ਨੇ, ਭਾਅ ਸਿਰ ਦਿੱਤਾ ਜੀ।
ਠੀਕ ਹੈ ਜੀ ਗੱਲ। ਤੇ ਬਾਈ ਨੂੰ ਦਾ ਪਿੰਡ ਕਿਹੜਾ ਜੀ?
ਪਿੰਡ ਪੰਜੇਟਾ ਜੀ, ਸਮਰਾਲੇ ਕੋਲ।
ਸਮਰਾਲੇ ਕੋਲ ਜੀ। ਠੀਕ ਹੈ ਜੀ। ਤੇ ਬਾਈ ਨੇ ਦੂਰੋਂ ਚੱਲ ਕੇ ਆਇਆ ਬਾਈ ਆਪਣੇ ਕੋਲ, ਆਪ ਬਾਈ ਦਾ ਬੇਟਾ ਹੈ। ਠੀਕ ਹੈ ਜੀ। ਬਾਈ ਕਹਿੰਦਾ ਇਹਨੂੰ ਇਹ ਲਾਉਣਾ ਖੇਤੀ ਤੇ। ਤੇ ਨਾ ਬਹੁਤ ਵਧੀਆ ਗੱਲ ਆ ਬਾਈ, ਨਹੀਂ ਅੱਜ ਕੱਲ੍ਹ ਥੋੜ੍ਹੇ ਮਾਂ ਬਾਪ ਸੋਚਦੇ ਵੀ ਨਿਆਣੇ ਖੇਤੀ 'ਚ ਲਾਉਣੇ ਨਹੀਂ, ਪਰ ਇਦਾਂ ਦੀ ਕੁਝ ਹੁੰਦਾ ਨਹੀਂ ਹੈਗਾ।
ਹਾਂ ਹਾਂ,
ਇਹ ਤਾਂ ਸਿਰਫ ਆਪਣੇ ਮਨ ਦੀ ਸੋਚਣੀ ਹੈ ਗੱਲਬਾਤ। ਤੇ ਆਹ ਬਾਈ ਇਹਨਾਂ ਦੇ ਨਾਲ ਭਰਾ ਨੇ, ਤਾਏ ਚਾਚੇ ਦੇ ਮੁੰਡੇ ਨੇ। ਤੇ ਥੋੜ੍ਹਾ ਜਿਹਾ ਟਰੈਕਟਰ ਦਿਖਾ ਦਿੰਦੇ। ਵੈਸੇ ਬਾਈ ਵੀਡੀਓ ਆਪਾਂ ਇਹਦੀ ਕੋਈ ਪਾਈ ਨਹੀਂ ਟਰੈਕਟਰ ਦੀ, ਨਹੀਂ ਤਾਂ ਆਪਾਂ ਹਰੇਕ ਟਰੈਕਟਰ ਦੀ ਵੀਡੀਓ ਪਾਉਂਦੇ ਹਾਂ, ਇਹਦੀ ਵੀਡੀਓ ਪਾਈ ਨਹੀਂ, ਕਿਉਂਕਿ ਪਰਸੋਂ ਹੀ ਆਇਆ ਸੀ ਟਰੈਕਟਰ। ਤੇ ਪਰਸੋਂ ਬਾਈ ਇਹਨਾਂ ਨਾਲ ਗੱਲ, ਬਾਈ ਕਹਿੰਦੇ ਇੱਕ ਵਾਰ ਸਾਨੂੰ ਟਰੈਕਟਰ ਦਿਖਾ ਕੇ ਵੀ ਫੇਰ ਪਾਇਓ, ਜੇ ਆਪਾਂ ਨੇ ਨਾ ਫਿੱਟ ਕਰਦਾ ਵੀ ਫੇਰ ਬਾਅਦ 'ਚ ਵੀਡੀਓ ਪਾ ਦਿਓ। ਠੀਕ ਹੈ ਜੀ। ਤੇ 12 ਮਾਡਲ ਹੈ ਟਰੈਕਟਰ ਦੇ, ਹਜੇ ਤੱਕ ਨਾਲ ਦੇ ਟਾਇਰ ਵਗੈਰਾ ਨੇ। ਠੀਕ ਹੈ ਜੀ, ਟਾਇਰ ਤਕਰੀਬਨ ਰਹਿ ਗਏ 40 ਕੁ ਪੈਸੇ। ਤੇ ਕਲੱਚ ਤੱਕ ਹਜੇ ਟਰੈਕਟਰ ਦਾ ਪਿਆ ਨਹੀਂ ਬਾਈ, ਨਾਲ ਦਾ ਕਲੱਚ ਚੱਲਦਾ। ਇੰਜਣ ਉਂਜਣ ਸਾਰਾ ਕੁਝ ਸੀਲਡ ਆ ਟਰੈਕਟਰ ਦਾ। ਇਹ 12 13 ਤੱਕ ਆਪਣੇ ਟਰੈਕਟਰ ਪਿਓਰ ਜੀਟਰ ਦੇ ਇੰਜਣ 'ਚ ਆਏ ਆ। ਆ ਦੇਖੋ, ਠੀਕ ਹੈ ਜੀ, ਸੈਂਟਰ ਗੇਅਰ 'ਚ ਆ ਇਹ। ਸਵਰਾਜ ਵਾਲੀ ਹਿੱਸਾ ਆਉਂਦਾ ਸੀਗਾ ਇਹਨਾਂ ਟਰੈਕਟਰਾਂ 'ਚ, ਬਾਅਦ ਦੇ ਵਿੱਚ ਸਾਈਡ ਗੇਅਰ 'ਚ ਆ ਗਏ ਸੀਗੇ ਇਹ। ਤੇ 30 55 NB ਜਿਵੇਂ ਕਿ ਆਪਣਾ ਉਹ ਖੜਾ ਸਾਹਮਣੇ 14 ਦੇ ਟਾਇਰਾਂ ਵਾਲਾ, ਸੇਮ ਉਹੀ ਮਾਡਲ ਹੈ। ਉਹਦੇ ਵਿੱਚ ਥੋੜ੍ਹੀ ਜਿਹੀ ਇੰਜਣ ਦੀ ਬਾਅਦ 'ਚ 13 14 ਦੇ ਵਿੱਚ ਡਰਾਇੰਗ ਚੇਂਜ ਹੋ ਗਈ ਸੀ, ਇਹਦੀ ਥੋੜ੍ਹੀ ਇੰਜਣ ਦੀ ਡਰਾਇੰਗ ਹੋਰ ਹੈ ਜੀ। ਤੇ ਬਾਕੀ ਤਾਂ ਟਰੈਕਟਰ ਬਾਰੇ ਪਤਾ ਹੀ ਹੈ, 50 HP ਦੀ ਕੈਟਾਗਰੀ 'ਚ ਆ ਜਾਂਦਾ ਟਰੈਕਟਰ ਇਹ। ਟਾਇਰ ਟੂਰ ਵੀ ਤਕਰੀਬਨ ਵਧੀਆ ਚੱਲੀ ਜਾਣਾ ਇਹ ਬਾਈ ਇਹਨਾਂ ਕੋਲ ਬਾਈ ਖੜੇ ਆ ਟਾਇਰ। ਠੀਕ ਹੈ ਜੀ। ਤੇ ਹੁੱਕ ਹੱਕ ਸਾਰਾ ਕੁਝ ਨਾਲ ਦਾ, ਖੇਤੀਬਾੜੀ ਦਾ ਟਰੈਕਟਰ ਚੱਲਿਆ ਵਾ, ਡਬਲ ਡਿਸਟ੍ਰੀਬਿਊਟਰ 'ਚ ਆ ਬਾਈ। ਠੀਕ ਹੈ, ਡਬਲ ਡਿਸਟ੍ਰੀਬਿਊਟਰ 'ਚ ਆ ਟਰੈਕਟਰ। ਲਓ ਜੀ, ਇੱਧਰੋਂ ਵੀ ਚੈੱਕ ਕਰ ਲਓ ਕੰਡੀਸ਼ਨ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਇੱਧਰ ਵੀ ਖੜਦਾ।
ਖਿੱਚੋਗੇ ਫਿਰ।
ਬਸ ਠੀਕ ਆ ਵੀਰੇ। ਤੇ ਬਾਕੀ ਬਾਈ ਟਰੈਕਟਰ ਚਾਹੇ ਨਵਾਂ ਚਾਹੇ ਪੁਰਾਣਾ, ਜਿਹਨੇ ਟਰੈਕਟਰ ਪਹਿਲੀ ਵਾਰ ਉਹਨੂੰ ਬਾਈ ਨਵਿਆਂ ਵਰਗਾ ਹੀ ਆ, ਠੀਕ ਨਹੀਂ ਬਾਈ?
ਬਿਲਕੁਲ ਜੀ ਬਿਲਕੁਲ, ਨਵੇਂ ਵਰਗਾ ਜੀ।
ਹਾਂਜੀ, ਬਾਕੀ ਬਾਈ ਦਾ ਸੁਭਾਅ ਬਹੁਤ ਵਧੀਆ ਬਾਈ, ਫੋਨ ਤੇ ਗੱਲਬਾਤ ਕਰਕੇ ਜਾਣੀ ਕਿ ਉੱਦਾਂ ਆਪਣੀ ਜਗ੍ਹਾ। ਬਾਕੀ ਕਰਨ ਵੀਰ, ਬਾਕੀ ਬਾਈ ਕਰੀਏ, ਬਾਈ ਇਹਨਾਂ ਨੇ ਜਾਣਾ ਦੂਰ।
ਚਲੋ ਚਲੋ।
ਤੇ ਉਹ ਬਾਈ ਥੋੜ੍ਹੀ ਜਿਹੀ ਬੈਟਰੀ ਡਾਊਨ ਸੀਗੀ ਟਰੈਕਟਰ ਦੀ, ਕਿਉਂਕਿ ਟਰੈਕਟਰ ਖੜਾ ਹੀ ਸੀ ਪਹਿਲਾਂ ਵੀ। ਤੇ ਬਾਕੀ ਵੈਸੇ ਚੱਲੇ ਤੇ ਹੋਏ ਨੇ, ਕਿਉਂਕਿ ਟਰੈਕਟਰ 2-3 ਦਿਨ ਹੋ ਗਿਆ ਸਾਡੇ ਕੋਲ ਉਦੋਂ ਆਇਆ ਟਰੈਕਟਰ ਖੜਾ ਹੀ ਆ ਬਾਈ, ਸਟਾਰਟ ਨਹੀਂ ਸੀ ਕਰਿਆ। ਬਾਕੀ ਆਵਾਜ਼ ਵੂਜ ਬਹੁਤ ਸੋਹਣੀ ਆ ਟਰੈਕਟਰ ਦੀ, ਇੰਜਣ ਉਂਜਣ ਸਾਰਾ ਕੁਝ ਨਾਲ ਦਾ ਹੀ, ਇਹ ਤਾਂ ਖੁੱਲਿਆ ਨਹੀਂ ਹੈਗਾ ਬਾਈ। ਠੀਕ ਹੈ ਜੀ। ਬਾਕੀ ਮੁਬਾਰਕਾਂ ਬਾਈ ਉਹਨਾਂ ਨੂੰ, ਵਾਧਾ ਕਰੇ। ਆ ਵੀਰ ਸਾਡਾ ਇਹ ਬਲੋਲ ਪਰੇ ਡਿਊਟੀ ਆ ਬਾਈ ਦੀ, ਡਾਕਖਾਨੇ ਦੇ ਵਿੱਚ ਜੌਬ ਕਰਦਾ ਬਾਈ। ਠੀਕ ਹੈ ਜੀ। ਤੇ ਵੀਰੇ ਇੱਧਰ ਨੂੰ ਲੰਘ ਜਾਓ। ਲੈ ਬਾਈ ਕਰਤਾ ਹੀ ਆ ਚੱਲ ਵੀਰੇ Indofarm. ਉਹ ਬਾਈ ਮਾਮੇ ਦੇ ਮੁੰਡੇ ਨੂੰ ਤਾਂ ਮਿਲਾਇਆ ਨਹੀਂ ਹੈਗਾ, ਮੇਨ ਬੰਦਾ ਰਹਿ ਗਿਆ, ਇਹ ਵਿਚਾਰਾ ਪਿੱਛੇ ਹੀ ਰਹਿ ਜਾਂਦਾ ਵੀਡੀਓ ਤੇ।
ਨਾ
ਹੈਂ ਪਿੱਛੇ ਠੀਕ ਆ, ਠੀਕ ਆ ਭਾਈ।
ਪਿੱਛੇ ਠੀਕ ਹੈ।
ਉਹਦੀ ਟਰੈਕਟਰ ਦੀ ਕਰਨ ਵੀ ਵੀਡੀਓ ਤਾਂ ਵੈਸੇ ਪਾਈ ਨਹੀਂ ਦੀ ਆਪਾਂ ਨੇ, ਕਿਉਂਕਿ ਜਿੱਦਾਂ ਆਪਣੇ ਕੋਲ ਆਇਆ ਤਾਂ ਨਾ ਟਰੈਕਟਰ ਇਹ, ਕਿਉਂਕਿ ਵੀਰ ਨੇ ਆਪਾਂ ਨੂੰ ਪਹਿਲਾਂ ਕਿਹਾ ਵਾ ਸੀਗਾ ਵੀ ਆਪਾਂ ਇੰਨੇ ਕੁ ਰੇਟ ਵਾਲਾ ਵੀ ਆਪਾਂ ਨੇ ਦੋ ਦੀ ਰੇਂਜ ਵਾਲਾ ਕੋਈ ਟਰੈਕਟਰ ਲੈਣਾ, ਵੀ ਟਰੈਕਟਰ ਵੀ ਥੋੜ੍ਹਾ ਬੜੀ ਪਾਵਰ ਦਾ ਹੋਵੇ, ਵੀ ਥੋੜ੍ਹਾ ਜਿਹਾ ਆਪਾਂ ਨੂੰ ਪਾਵਰ ਪੂਵਰ 'ਚ ਬਾਈ ਚਾਹੁੰਦਾ ਸੀ ਪੈਸੇ ਘੱਟ ਲਾਉਣੇ ਥੋੜ੍ਹੇ ਜਿਹੇ।
ਹਾਂਜੀ ਹਾਂ। ਅੱਛਾ, ਵੀਰ ਆਇਆ ਵੀਰਾ ਪਰਸੋਂ। ਅੱਛਾ। ਹਾਂਜੀ ਹਾਂਜੀ।
ਤੇ ਤਾਂ ਕਰਕੇ ਬਾਈ ਨੂੰ ਦੱਸਿਆ ਸੀ, ਬਾਈ ਕਹਿੰਦਾ ਵੀ ਸਾਨੂੰ ਦਿਖਾ ਕੇ ਇੱਕ ਵਾਰ ਵੀ ਫੇਰ ਟਰੈਕਟਰ ਗਾਹਾਂ ਦਿਓ।
ਚੱਲ ਕੋਈ
ਤੇ ਬਾਕੀ ਜਾਣੀ ਕਿ ਬਾਈ ਦਾ ਬਾਈ ਵਧੀਆ ਕੰਮ ਦਊਗਾ ਨਾ।
ਦੇ ਬਾਈ ਬਾਈ ਪਸੰਦ ਆ ਗਿਆ। ਹਾਂਜੀ ਹਾਂਜੀ।
ਤੇ ਬਾਈ ਨੇ ਵੀ ਥੋੜ੍ਹਾ ਜਿਹਾ ਆਪਣੇ ਤੋਂ ਮਾਣ ਕਰਿਆ ਤਾਂ ਬਹੁਤ। ਬਾਈ ਕਹਿੰਦਾ ਵੀ ਮੈਨੂੰ ਆਪਾਂ ਨੂੰ ਨੌਲੇਜ ਵੀ ਤੁਹਾਡੇ ਭਰੋਸੇ 'ਤੇ ਲੈਣਾ, ਤੇ ਬਾਈ ਇਹਨਾਂ ਨੂੰ ਆਪਾਂ ਨੇ ਪੂਰੀ ਗਾਰੰਟੀ ਚੱਕ ਕੇ ਟਰੈਕਟਰ ਦਿੱਤਾ ਵੀ ਆਪਣੀ ਤਸੱਲੀ ਹੈ ਪੂਰੀ।
ਜੀ।
ਠੀਕ ਨੀ? ਹੋਰ ਫਿਰ ਗਰਮੀ ਹੋ ਗਈ ਬਾਈ, ਮੌਸਮ ਬਹੁਤ ਫਰਕ ਪੈ ਗਿਆ, ਬਾਹਰ ਖੜਨਾ 10-15 ਮਿੰਟ ਔਖਾ ਲੱਗਦਾ।
ਉਹ ਗਰਮੀ ਬਹੁਤ ਹੈ।
ਠੀਕ ਹੈ ਜੀ।
ਛਤਰੀ ਲੈ ਕੇ ਆ ਜਾਣੀ ਆਪਾਂ ਨੇ ਛਤਰੀ।
ਹੈਂ।
ਇਹ ਲੋ ਜੀ ਮਿੱਤਰੋ, ਪਹੁੰਚ ਗਏ ਆਪਾਂ ਖੇਤਾਂ 'ਚ ਅੱਜ। ਤਕਰੀਬਨ 2-3 ਦਿਨ ਬਾਅਦ ਮਾਰਿਆ ਗੇੜਾ ਬਾਈ। ਗੰਨਾ ਲਾਏ ਸੀ ਬਾਈ, ਤਕਰੀਬਨ 15 ਦਿਨ ਹੋ ਗਏ। ਗੰਨਾ ਲੱਗ ਗਿਆ ਬਾਈ ਜੰਮਣ, 5% ਗੰਨਾ ਨਿਕਲਿਆ ਹਜੇ। ਬਾਕੀ ਉਮੀਦ ਆ ਵੀ ਥੋੜ੍ਹੇ ਦਿਨ ਦੇ ਵਿੱਚ ਵਿੱਚ ਗੰਨਾ ਨਿਕਲ ਆਊਗਾ ਸਾਰਾ ਹੀ। ਥੋੜ੍ਹੀ ਜਿਹੀ ਗਿੱਲ ਘੱਟ ਸੀਗੀ ਥੋੜ੍ਹੀ ਜਿਹੀ, ਮੈਨੂੰ ਲੱਗਿਆ ਹੁਣ ਵੀ ਜੇ ਗਿੱਲ ਥੋੜ੍ਹੀ ਜਿਹੀ ਹੋਰ ਹੁੰਦੀ ਤਾਂ ਗੰਨਾ ਸਾਰਾ ਬਾਹਰ ਆ ਜਾਣਾ ਤਾ। ਠੀਕ ਹੈ ਜੀ। ਤੇ ਬਾਕੀ ਚਲੋ ਦੇਖਦੇ ਹਾਂ, ਗੰਨਾ ਆਪਾਂ ਨੇ ਉੱਧਰ ਵੀ ਲਾਇਆ ਥੋੜ੍ਹਾ ਜਿਹਾ। ਇੱਧਰ ਆਪਾਂ ਨੇ ਪਿਆਜ਼ ਲਾਏ ਹੋਏ ਆ ਜੀ ਖਾਣ ਵਾਸਤੇ। ਇਸ ਵਾਰ ਬਾਈ ਪਿਆਜ਼, ਆਲੂ ਤੇ ਲਸਣ, ਹੋਰ ਵੀ ਸਬਜ਼ੀ ਸਾਰਾ ਆਪਾਂ ਨੇ ਘਰ ਦੀ ਲਾਇਆ ਵਾ। ਪਿਆਜ਼ ਥੋੜ੍ਹੀ ਪਨੀਰੀ ਘਰ ਦੀ ਲਾਈ, ਥੋੜ੍ਹੀ ਵਧੀਆ ਨਿਕਲੀ, ਨਿੱਸਰ ਗਏ ਪਿਆਜ਼। ਪਰ ਚਲੋ ਕੋਈ ਗੱਲ ਨਹੀਂ, ਕੁਛ ਨਹੀਂ ਪਾਇਆ ਬਾਈ, ਸਿਰਫ ਇਹ 'ਚ ਰੇਹ ਪਾਈ ਸੀ ਦੇਸੀ ਆਪਾਂ ਨੇ। ਠੀਕ ਹੈ ਜੀ। ਤੇ ਆ ਇੱਧਰ ਇੱਕ ਕਿਆਰਾ ਬਰਸੀਨ ਦਾ, ਥੋੜ੍ਹਾ ਬਰਸੀਨ ਪਿੱਛੇ ਲਾਇਆ ਵਾ, ਥੋੜ੍ਹਾ ਜਿਹਾ ਇੱਧਰ ਲਾਇਆ ਹੋਇਆ ਬਾਈ। ਠੀਕ ਹੈ ਜੀ। ਬਾਕੀ ਚਲੋ ਠੀਕ ਆ ਬਾਈ, ਵੀਡੀਓ ਦੇ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਕਰਿਆ ਕਰੋ ਸਬਸਕ੍ਰਾਈਬ। ਆਪਾਂ ਮਿਲਦੇ ਤੁਹਾਨੂੰ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।